ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਇੱਥੇ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਪਰ ਇੱਥੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ, ਕਿਉਂਕਿ ਅੱਜ ਮਾਰਨਿੰਗ ਕਦੇ ਲਾਈਟ ਆ ਰਹੀ ਸੀ, ਕਦੇ ਜਾ ਰਹੀ ਸੀਗੀ, ਤਾਂ ਕਰਕੇ ਫਿਰ ਮੈਂ ਮਾਰਨਿੰਗ ਕੱਪੜੇ ਪਾਈ ਨਹੀਂ ਮਸ਼ੀਨ ਦੇ ਵਿੱਚ। ਅਤੇ ਕੁਛ ਅੱਜ ਮੈਂ ਉੱਠੀ ਵੀ ਲੇਟ ਸੀਗੀ। ਅੱਜ ਤੁਹਾਨੂੰ ਪਤਾ ਹੀ ਆ, ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੀ ਆ ਵੀ ਮੈਂ ਚਾਰ ਵਜੇ ਤੜਕੇ ਸੁੱਤੀ ਸੀਗੀ, ਤਾਂ ਕਰਕੇ ਫਿਰ ਮੈਂ ਅੱਜ ਲੇਟ ਉੱਠੀ ਸੀਗੀ, ਕਿਉਂਕਿ ਸਹਿਜ ਦੇ ਪਾਪਾ ਚਾਰ ਚਾਰ ਨਹੀਂ ਸੋਰੀ ਤਿੰਨ ਕੁ ਵਜੇ ਗਏ ਸੀਗੇ। ਫਿਰ ਚਾਰ ਕੁ ਵਜੇ ਤੱਕ ਤੁਹਾਨੂੰ ਪਤਾ ਨੀਂਦ ਆਉਂਦੀ ਆ, ਅਤੇ ਫਿਰ ਮੈਂ ਉੱਠੀ ਲੇਟ ਸੀਗੀ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਨਹੀਂ ਸੀਗਾ। ਮੈਂ ਕਿਹਾ ਕੀ ਕਰਨਾ ਉੱਠ ਕੇ, ਮੈਂ ਵੀ ਉਹੀ ਮੈਂ ਆਪਣੀ ਨੀਂਦ ਪੂਰੀ ਕਰ ਲੈਂਦੀ ਹਾਂ, ਹੈ ਨਾ। ਅਤੇ ਉਹੀ ਫਿਰ ਮੈਂ ਉੱਠੀ ਸੀਗੀ, ਮੈਨੂੰ ਲੱਗਦਾ ਅੱਠ, ਸਾਢੇ ਕੁ ਅੱਠ ਦਾ ਟਾਈਮ ਸੀਗਾ। ਉੱਠ ਕੇ ਫਿਰ ਮੈਂ ਆਪਣਾ ਵਲੋਗ ਵੀ ਐਡਿਟ ਕੀਤਾ। ਵਲੋਗ ਐਡਿਟ ਕਰਕੇ ਦੋ ਘੰਟੇ ਵਲੋਗ ਨੂੰ ਲੱਗ ਜਾਂਦੇ ਨੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਰੋਟੀ ਪਾਣੀ ਬਣਾਇਆ। ਰੋਟੀ ਪਾਣੀ ਬਣਾ ਕੇ ਫਿਰ ਮੈਂ ਆਪਣੇ ਝਾੜੂ ਪੋਚੇ ਦੇ ਕੰਮ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਜ ਜਦੋਂ ਲਾਈਟ ਆ ਗਈ ਸੀਗੀ, ਫਿਰ ਰਹਿਣ ਮਤਲਬ ਕਿ ਫਿਰ ਦੁਬਾਰਾ ਨਹੀਂ ਸੀ ਭੱਜੀ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਵੀ ਅੱਜ ਹਵਾ ਵੀ ਇੰਨੀ ਨਹੀਂ ਚੱਲੀ ਜਾਂਦੀ ਹੈਗੀ, ਵੀ ਚਲੋ ਵੀ ਤੂੜੀ ਵਗੈਰਾ ਵੀ ਨਹੀਂ ਉੱਡ ਰਹੀ, ਵੀ ਮੈਂ ਕੱਪੜੇ ਧੋ ਦਿੰਦੀ ਹਾਂ, ਹੈ ਨਾ। ਅਤੇ ਇੱਥੇ ਕੱਪੜੇ ਮੈਂ ਪਾ ਲਏ ਸੀਗੇ, ਦੋ ਕੁ ਵਜੇ ਪਾ ਲਏ ਸੀਗੇ ਮੈਨੂੰ ਲੱਗਦਾ। ਫਿਰ ਉਸ ਤੋਂ ਬਾਅਦ ਮੈਂ ਕੱਪੜੇ ਧੋ ਕੇ ਫਿਰ ਲਾਈਵ ਦੇਖਣ ਲੱਗ ਗਈ ਸੀਗੀ। ਇੱਕ ਦੀਦੀ ਦਾ ਲਾਈਵ 'ਚ ਬੈਠ ਗਈ ਜਾ ਕੇ, ਅਤੇ ਲਾਈਵ ਦੇਖਦੀ ਦੇਖਦੀ ਫਿਰ ਮੈਂ ਕਿਹਾ ਚਲੋ, ਨਾਲੇ ਗਰਮੀ 'ਚ ਦਿਲ ਵੀ ਨਹੀਂ ਸੀ ਨਿਕਲਣ ਨੂੰ ਕਰਦਾ ਹੈਗਾ। ਫਿਰ ਮੈਂ ਕਿਹਾ ਮਸ਼ੀਨ ਕੋਲ ਥੋੜ੍ਹੀ ਜਿਹੀ ਛਾਵਾਂ ਜਿਹੀ ਆ ਜਾਵੇ, ਉਦੋਂ ਹੀ ਕੱਢ ਕੇ ਸੁੱਕਣੇ ਪਾ ਦੂੰਗੀ। ਇੱਥੇ ਹੋ ਗਿਆ ਸੀਗਾ ਮੈਨੂੰ ਲੱਗਦਾ ਸਾਢੇ ਕੁ ਤਿੰਨ ਦਾ ਟਾਈਮ ਹੋ ਗਿਆ ਸੀਗਾ। ਇੱਥੇ ਮੈਂ ਆਪਣੇ ਕੱਪੜੇ ਸੁੱਕਣੇ ਪਾਤੇ ਸੀਗੇ। ਮੈਂ ਕਿਹਾ ਚਲੋ ਇਹਨਾਂ ਨੂੰ ਕੱਪੜਿਆਂ ਨੂੰ ਧੁੱਪ ਲੱਗਣੀ ਵੀ ਜ਼ਰੂਰੀ ਆ, ਕਿਉਂਕਿ ਹੁਣ ਮੈਂ ਕੱਪੜੇ ਨਾ ਰੋਜ਼ ਹੀ ਮਤਲਬ ਕਿ ਰਾਤ ਨੂੰ ਧੋਂਦੀ ਸੀਗੀ ਸ਼ਾਮ ਨੂੰ। ਇੱਥੇ ਆਪਾਂ ਮਸ਼ੀਨ ਦਾ ਕਵਰ ਵੀ ਚਾੜਤਾ ਸੀਗਾ, ਮਸ਼ੀਨ ਵੀ ਸਾਈਡ 'ਤੇ ਕਰਤੀ ਸੀਗੀ, ਨਹਾ ਕੇ ਆ ਗਈ ਸੀਗੀ ਮੈਂ। ਟਾਈਮ ਹੋ ਗਿਆ ਸੀ ਇੱਥੇ ਪੰਜ ਕੁ ਵਜੇ ਦਾ, ਕਿਉਂਕਿ ਸਹਿਜ ਕਹਿੰਦੀ ਮੰਮਾ ਭੁੱਖ ਲੱਗੀ ਆ, ਵੀ ਤੁਸੀਂ ਕੁਛ ਬਣਾ ਲਓ ਖਾਣ ਨੂੰ। ਕਹਿੰਦੀ ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਮੈਕਰੋਨੀ ਬਣਾ ਕੇ ਦਿਓ। ਅਤੇ ਇੱਥੇ ਮੈਂ ਮਕਰੋਨੀ ਲੱਗ ਗਈ ਸੀਗੀ, ਉਬਾਲ ਕੇ ਰੱਖ ਲਈ ਸੀਗੀ। ਅਤੇ ਇੱਥੇ ਮੈਂ ਤੇਲ 'ਚ ਪਾ ਲਿਆ ਸੀਗਾ ਜੀਰਾ, ਕਿਉਂਕਿ ਜੀਰਾ ਆਪਾਂ ਮੈਨੂੰ ਵਧੀਆ ਲੱਗਦਾ, ਮੈਂ ਹਰੇਕ ਚੀਜ਼ 'ਚ ਜੀਰਾ ਜ਼ਰੂਰ ਪਾਉਂਦੀ ਹਾਂ, ਹੈ ਨਾ। ਅਤੇ ਬਾਕੀ ਅਸੀਂ ਅੱਜ ਆਪਣਾ ਬ੍ਰੇਕਫਾਸਟ ਥੋੜ੍ਹਾ ਜਿਹਾ ਲੇਟ ਕੀਤਾ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਕਰਨ ਕਰਕੇ ਫਿਰ ਸ਼ਾਮ ਦੇ ਨੂੰ ਬੱਚਿਆਂ ਨੂੰ ਭੁੱਖ ਲੱਗ ਗਈ ਸੀਗੀ। ਅਤੇ ਅਵੀਜੋਤ ਨੂੰ ਤਾਂ ਘੱਟੇ ਪਸੰਦ ਆ ਮੈਕਰੋਨੀ ਵਗੈਰਾ, ਸਹਿਜ ਨੂੰ ਮਕਰੋਨੀ ਪਸੰਦ ਆ। ਸਹਿਜ ਕਹਿੰਦੀ ਮੰਮਾ ਮੈਨੂੰ ਨਹੀਂ ਪਤਾ ਵੀ ਤੁਸੀਂ ਕਿੰਨਾ ਟਾਈਮ ਹੋ ਗਿਆ ਬਣਾ ਕੇ ਨਹੀਂ ਦਿੰਦੇ ਹੈਗੇ, ਵੀ ਬਣਾ ਕੇ ਦਿਓ ਥੋੜ੍ਹਾ ਜਿਹਾ। ਮੈਂ ਹੀ ਇਗਨੋਰ ਕਰੀ ਜਾਂਦੀ ਸੀ। ਮੈਨੂੰ ਇਹ ਸੀਗਾ ਵੀ ਨਹੀਂ, ਇਹ ਇਹ ਤੋਂ ਥੋੜ੍ਹਾ ਜਿਹਾ ਮੈਦੇ ਦੀ ਹੁੰਦੀ ਆ ਨਾ, ਵੀ ਥੋੜ੍ਹਾ ਜਿਹਾ ਦੂਰੇ ਰਹੀਏ, ਹੈ ਨਾ। ਅਤੇ ਕੁਛ ਮੈਂ ਜਦ ਬਿਮਾਰ ਵੀ ਸੀਗੀ ਪਹਿਲਾਂ, ਹੈ ਨਾ, ਤਾਂ ਕਰਕੇ ਫਿਰ ਸਹਿਜ ਨਹੀਂ ਹਟਦੀ ਸੀਗੀ। ਫਿਰ ਮੈਂ ਕਿਹਾ ਚਲੋ ਵੀ ਅੱਜ ਬਣਾ ਦਿੰਦੀ ਹਾਂ। ਅਤੇ ਇੱਥੇ ਜੀ ਆਪਾਂ ਪਿਆਜ਼ ਭੁੰਨ ਲਏ ਸੀਗੇ। ਪਿਆਜ਼ ਭੁੰਨ ਕੇ ਵਿੱਚ ਹਰੀਆਂ ਮਿਰਚਾਂ ਸੀਗੀਆਂ, ਵਿੱਚ ਪਾ ਲਏ ਸੀਗੇ ਔਰਗੈਨੋ ਅਤੇ ਆਪਣਾ ਚਿਲੀ ਫਲੇਕਸ, ਕਾਲੀ ਮਿਰਚ, ਨਮਕ, ਹੈ ਨਾ। ਇਹ ਚੀਜ਼ਾਂ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰਕੇ ਫਿਰ ਇਸ ਦੇ ਵਿੱਚ ਐਡ ਕਰ ਦੇਣੀ ਆਪਣੀ ਮੈਕਰੋਨੀ। ਮੈਕਰੋਨੀ ਐਡ ਕਰਕੇ ਫਿਰ ਉਸ ਤੋਂ ਬਾਅਦ ਮੈਂ ਫਿਰ ਮਲਾਈ ਐਡ ਕਰ ਦੂੰਗੀ। ਮਲਾਈ ਸਹਿਜ ਨੂੰ ਥੋੜ੍ਹੀ ਜਿਹੀ ਮਲਾਈ ਵਾਲੀ ਉਹ ਪਸੰਦ ਆ ਮੈਕਰੋਨੀ, ਅਵੀਜੋਤ ਥੋੜ੍ਹੀ ਜਿਹੀ ਘੱਟ ਖਾਂਦਾ ਮਲਾਈ, ਬਹੁਤ ਹੀ ਘੱਟ ਖਾਂਦਾ। ਉਹ ਕਿਸੇ ਚੀਜ਼ ਨਾਲੇ ਮੈਨੂੰ ਉਹ ਵੀ ਮਿੰਨਤਾਂ ਮੁੰਨਤਾਂ ਕਰਕੇ ਖਿਲਾ ਲਵਾਂ ਖਿਲਾ ਲਵਾਂ, ਬਟ ਮਕਰੋਨੀ ਵਗੈਰਾ 'ਚ ਜਾਂ ਹੋਰ ਉਹ ਮਲਾਈ ਉਹਨੂੰ ਪਸੰਦ ਨਹੀਂ ਹੈਗੀ, ਹੈ ਨਾ।
ਤੇ ਇੱਥੇ ਬਸ ਜੀ ਫਿਰ ਮੈਂ ਕਿਹਾ ਚਲੋ ਵੀ ਜਿੰਨੀ ਕੁ ਖਾਣੀ ਹੋਊਗੀ ਉਨੀ ਕੁ ਖਾ ਲੂਗਾ। ਦੋ ਕੁ ਬਾਈਟਾਂ ਹੀ ਖਾਧੀਆਂ ਸੀਗੀਆਂ, ਜ਼ਿਆਦਾ ਨਹੀਂ ਉਹਨੇ ਖਾਧੀ। ਬਸ ਕਹਿੰਦਾ ਮੈਂ ਤਾਂ ਥੋੜ੍ਹੀ ਜਿਹੀ ਖਾਣੀ। ਇੱਥੇ ਆਪਾਂ ਜੀ ਆਪਣੇ ਮਲਾਈ ਵਿੱਚ ਐਡ ਕਰ ਲਈ, ਇਹਨੂੰ ਕਰ ਲਾਂਗੇ ਹੁਣ ਮਿਕਸ। ਮਿਕਸ ਕਰਕੇ ਬਸ ਇਹਨੂੰ ਦੋ ਕੁ ਮਿੰਟ ਸੇਕ ਲਵਾਵਾਂਗੇ, ਉਸ ਤੋਂ ਬਾਅਦ ਆਪਣੀ ਮੈਕਰੋਨੀ ਹੋ ਜਾਣੀ ਆ ਰੈਡੀ, ਹੈ ਨਾ। ਪਰ ਸਹਿਜ ਅੱਜ ਬਹੁਤ ਖੁਸ਼ ਸੀ, ਉਹਦੀ ਜਾਨ 'ਚ ਜਾਨ ਪਈ ਪਈ ਸੀ ਵੀ ਹਾਂ ਮੇਰੀ ਫੇਵਰੇਟ, ਉਹਦੀ ਇੰਨੀ ਫੇਵਰੇਟ ਆ, ਉਹਨੂੰ ਇੰਨੀ ਪਸੰਦ ਆ ਨਾ ਇਹ ਮੈਕਰੋਨੀ, ਬਹੁਤ ਜ਼ਿਆਦਾ ਪਸੰਦ ਆ। ਆਜੋ ਜੀ, ਤੁਸੀਂ ਵੀ ਖਾ ਲਓ ਸਾਰੇ ਜਾਣੇ। ਮੈਕਰੋਨੀ ਹੋ ਗਈ ਸਾਡੀ ਤਿਆਰ।
ਫਰੈਂਡਸ, ਪੌਣੇ ਪੰਜ ਹੋ ਗਏ ਤੇ ਸਹਿਜ ਦੀ ਮੈਂ ਬਣਾ ਕੇ ਰੱਖਤੀ ਮਕਰੋਨੀ। ਕਹਿੰਦੀ ਮੰਮਾ ਮੈਨੂੰ ਮਕਰੋਨੀ ਚਾਹੀਦੀ ਆ। ਅਭਿਜੋਤ ਖਾਊਗਾ ਥੋੜੀ ਜੀ, ਕਿਉਂਕਿ ਇਹਦੀ ਫੇਵਰੇਟ ਘੱਟ ਆ। ਹਲੇ ਦਾ ਸਿਰ ਵਾਹੁਣਾ, ਸਿਰ ਨਹਾਇਆ ਹੋਇਆ। ਅੱਜ ਤੁਹਾਨੂੰ ਦੱਸਿਆ ਸੀਗਾ ਅਸੀਂ ਲੇਟ ਉੱਠੇ ਆ, ਅੱਜ ਸਾਡੇ ਕੰਮ ਵੀ ਸਾਰੇ ਲੇਟ ਹੋ ਗਏ। ਹੁਣ ਪੌਣੇ ਪੰਜ ਦਾ ਟਾਈਮ ਹੋ ਗਿਆ, ਕਿਉਂਕਿ ਅਸੀਂ ਬ੍ਰੇਕਫਾਸਟ ਅੱਜ ਲੇਟ ਕੀਤਾ ਸੀਗਾ। ਤੇ ਸਹਿਜ ਨੂੰ ਕਹਿੰਦੀ ਮੰਮਾ ਭੁੱਖ ਲੱਗੀ ਆ, ਨਾਲੇ ਕਹਿੰਦੀ ਤੁਸੀਂ ਕਿੰਨੇ ਦਿਨ ਹੋ ਗਏ ਮੈਨੂੰ ਮਕਰੋਨੀ, ਕਿੰਨੇ ਦਿਨ ਮਗਰ ਹੋ ਗਏ ਇਹਨੂੰ ਪਈ ਨੂੰ, ਮੈਂ ਹੀ ਨਹੀਂ ਸੀ ਬਣਾ ਕੇ ਦਿੰਦੀ। ਤੇ ਲਓ ਜੀ, ਆਜੋ ਤੁਸੀਂ ਵੀ ਖਾ ਲਓ ਮਕਰੋਨੀ ਸਾਡੇ ਨਾਲ, ਟੇਸਟ ਕਰਕੇ ਦੇ ਦੇ ਕਿਵੇਂ ਦੀ ਬਣੀ ਆ। ਸਹਿਜ ਨੂੰ ਨਾ ਇਦਾਂ ਹੀ ਪਸੰਦ ਆਏ, ਦੂਜੇ ਲੋਟ ਨਹੀਂ ਖਾਂਦੀ ਹੈਗੀ। ਐਨ ਪਰਫੈਕਟ ਹੈ ਸਾਰਾ ਕੁਝ। ਤੇ ਹੁਣ ਸਹਿਜ ਦੇਣ ਗਈ ਹੈ ਜੂਵੀ ਨੂੰ, ਜੂਵੀ ਨੂੰ ਵੀ ਟੇਸਟੀ ਲੱਗਦੀ ਹੈ, ਜੂਵੀ ਵੀ ਖਾਊਗਾ। ਉਹ ਹੁਣ ਉਹਨੂੰ ਫੜਾਉਣ ਗਈ, ਆ ਕੇ ਫਿਰ ਖਾਊਗੀ ਆਪਣੀ। ਚਲੋ ਜੀ, ਹੁਣ ਮੈਂ ਮਕਰੋਨੀ ਖਾ ਕੇ ਫਿਰ ਕਰਦੀ ਹਾਂ ਸਬਜ਼ੀ ਦੀ ਤਿਆਰੀ। ਤੇ ਸਹਿਜ ਦੇ ਪਾਪਾ ਦੀ ਦਿੱਲੀ ਤੋਂ ਕਾਲ ਆਈ ਸੀਗੀ, ਉਹ ਦਿੱਲੀ ਮਤਲਬ ਕਿ ਜਿਹੜੇ ਬਾਹਰੋਂ ਆਏ ਆ ਉਹ ਉੱਥੇ ਸ਼ਾਪਿੰਗ ਕਰਨ ਲੱਗ ਗਏ। ਉੱਥੇ ਇੰਨਾ ਸੋਹਣਾ ਸੋਹਣਾ ਸਾਨੂੰ ਵੀਡੀਓ ਕਾਲ ਕਰਕੇ ਸਮਾਨ ਦਿਖਾਉਂਦੇ ਸੀਗੇ ਤੇ ਪ੍ਰਾਈਸ ਵੀ ਇੰਨਾ ਸਹੀ।
ਚਾਚੀ ਦਾ ਚੱਪਣ ਆਹ ਵਾਲਾ ਨਹੀਂ ਹੈਗਾ।
ਕਿਹੜਾ?
ਉਹਨਾਂ ਦਾ ਤਾਂ ਉਹ ਵਾਟਰ ਕਲਰ ਦਾ ਮੈਂ ਵੀ ਨਹੀਂ ਦੇਖਿਆ।
ਕਿਹੜੇ ਕਲਰ ਦਾ?
ਵਾਟਰ ਜਿਹੇ ਕਲਰ ਦਾ ਏ, ਵਾਈਟ ਕਰੀਮੀ ਕਰੀਮੀ ਜਿਹਾ।
ਓਕੇ
ਮੈਂ ਵੀ ਨਹੀਂ ਦੇਖਿਆ, ਮੈਨੂੰ ਦਿਖਾਇਆ ਨਹੀਂ।
ਓਕੇ। ਤੇ ਚਲੋ ਜੀ, ਹੁਣ ਸਹਿਜ ਦੇਖੋ ਨਹਾਈ ਹੋਈ, ਅਸੀਂ ਇਹਨੇ ਵੀ ਨਹੀਂ ਵਾਹਿਆ ਹੈਗਾ। ਇਹਨੇ ਨਾ ਬਾਥਰੂਮ ਧੋਤਾ ਸੀ ਅੱਜ, ਇਹ ਵੜ ਗਈ ਬਾਥਰੂਮ 'ਚ, ਨਹਾਉਣ ਲੱਗੀ ਸੀਗੀ। ਕਹਿੰਦੀ ਮੰਮਾ ਬਾਥਰੂਮ ਵੀ ਧੋਏ ਦਿੰਦੀ ਆ। ਬਾਥਰੂਮ ਲੱਗ ਗਈ ਧੋਣ ਤੇ ਫੇਰ ਕਹਿੰਦੀ ਮੈਨੂੰ ਅੱਜ ਮੇਰੀ ਫਰਮਾਇਸ਼ ਤੇ ਮੈਨੂੰ ਉਹ ਚੀਜ਼ ਬਣਾ ਕੇ ਦਿਓ। ਕਹਿੰਦੀ ਅੱਜ ਮੈਂ ਮੈਨੂੰ ਨਹੀਂ ਪਤਾ, ਅੱਜ ਜਿਵੇਂ ਮਰਜ਼ੀ ਕਰੋ ਮਕਰੋਨੀ ਬਣਾ ਕੇ ਦਿਓ। ਸਹਿਜ ਖਾ ਕੇ ਦੱਸ ਕਿਵੇਂ ਦੀ ਆ। ਉਹੀ ਜਾਨ ਚ ਜਾਨ ਪੈ ਜਾਣੀ ਆ ਸਹਿਜ ਦੀ ਅੱਜ।
ਯੰਮੀ।
ਟੇਸਟੀ ਆ, ਲੂਣ ਮਿਰਚ ਪਰਫੈਕਟ ਆ।
ਤੁਹਾਡੀ ਤਾਂ ਹਮੇਸ਼ਾ ਹੀ ਵਧੀਆ ਹੁੰਦੀ ਆ।
ਅੱਛਾ, ਮੇਰੇ ਹਮੇਸ਼ਾ ਵਧੀਆ ਹੁੰਦੀ ਆ। ਆਹ ਜੂਵੀ ਨੇ ਖਾ ਲਈ। ਚਲੋ ਜੀ, ਖਾ ਲਈਏ ਅਸੀਂ ਮਕਰੋਨੀ। ਆਜੋ ਜੀ, ਤੁਸੀਂ ਵੀ ਖਾ ਲਓ ਸਾਡੇ ਨਾਲ, ਫਿਰ ਮਿਲਦੀ ਹਾਂ ਤੁਹਾਨੂੰ ਮੈਂ। ਫਰੈਂਡਸ, ਟਾਈਮ ਹੋ ਗਿਆ ਜੀ ਸਾਢੇ ਅੱਠ ਹੋਣ ਵਾਲੇ ਨੇ। ਅਭਿਜੋਤ ਆਪਣਾ ਅਨਾਰ ਛਿੱਲ ਰਿਹਾ ਹੈ, ਇਹਨੂੰ ਲੱਗੀ ਹੋਈ ਆ ਭੁੱਖ। ਕਹਿੰਦਾ ਹਨਾ ਭੁੱਖ, ਕਿਉਂਕਿ ਇਹਨੇ ਮਕਰੋਨੀ ਥੋੜੀ ਜਿਹੀ ਦੋ ਕੁ ਦੋ ਕੁ ਚਮਚੇ ਮਸਾਂ ਹੀ ਖਾਧੇ ਆ, ਉਹ ਵੀ ਗਾਲਾ ਗੂਲਾ ਖਾ ਕੇ, ਕਿਉਂਕਿ ਇਹਨੂੰ ਮਲਾਈ ਵਾਲੀ ਚੀਜ਼ ਥੋੜੀ ਜਿਹੀ ਘੱਟੇ ਪਸੰਦ ਆ। ਤੇ ਇੱਧਰ ਮੇਰਾ ਭਾਂਡਿਆਂ ਦਾ ਗਰਾ ਲੱਗਿਆ ਪਿਆ, ਪੂਰਾ ਭਰਿਆ ਪਿਆ, ਬਾਹਰ ਤੱਕ ਨਿਕਲਣ ਵਾਲੇ ਹੋਏ ਪਏ ਭਾਂਡੇ। ਤੇ ਇੱਧਰ ਆਪਾਂ ਜੀ ਬਣਾਏ ਹੋਏ ਆ ਆਪਣੇ ਕੋਫਤੇ ਤੇ ਇੱਧਰ ਆਪਣਾ ਬਣ ਰਿਹਾ ਮਸਾਲਾ। ਅੱਜ ਬਣਾ ਰਹੇ ਹਾਂ ਆਪਾਂ ਕੋਫਤਿਆਂ ਦੀ ਸਬਜ਼ੀ।
ਹਾਂ ਪੁੱਤ, ਹੈ ਛਿੱਲ ਲਾ ਪੁੱਤ, ਮੈਂ ਲੇਟ ਆ।
ਚਲੋ। ਚਲੋ। ਮਾੜਾ ਰਹਿ ਗਈ, ਚਲੋ ਤੁਸੀਂ।
ਨਹੀਂ ਨਹੀਂ ਲੇਟ ਤੂੰ ਇੰਨਾ ਕੁ ਰੱਖੇ ਦੇ ਬਾਬਾ, ਤੂੰ ਬਾਕੀ ਜਿਹੜਾ ਛਿੱਲ ਲਿਆ ਉਹ ਖਾ ਲਾ, ਕਿਉਂਕਿ ਮੈਂ ਅੱਜ ਹੁਣ ਲੇਟ ਬਹੁਤ ਆ।
ਪਾਪਾ ਨੂੰ ਦਸ ਵਜੇ ਤੱਕ ਆਉਣਾ ਹੈ।
ਪਾਪਾ ਨੇ ਦਸ ਵਜੇ ਤੱਕ ਆਉਣਾ, ਫੇਰ ਕੀ ਹੋ ਗਿਆ?
ਤੇ ਤੁਸੀਂ ਮਾੜਾ ਜਿਹਾ ਚੱਲੋ।
ਸਬਜ਼ੀ ਪਾਣੀ ਬਣਾ ਕੇ ਵਿਹਲੇ ਹੋਣਾ ਚਾਹੀਦਾ ਟਾਈਮ ਨਾਲ। ਪਾਪਾ ਦੀ ਰੋਟੀ ਜ਼ਿਆਦਾ ਆਉਣਗੇ, ਪਾਪਾ ਨੂੰ ਬਣਾ ਦਾਂਗੇ। ਥੋੜਾ ਜਿਹਾ ਨਾ ਮੈਨੂੰ ਭੁੱਖ ਲੱਗ ਗਈ ਹੈ। ਭੁੱਖ ਤਾਂ ਰੋਟੀ ਵੀ ਨਹੀਂ ਹੈਗੀ, ਚੀਜ਼ਾਂ ਵੀ ਭੁੱਖ ਆ।
ਦੀਦੀ ਸੋਚੇ ਦੀ ਦੀਦੀ ਕਰਦਾ ਰੋਟੀ ਖਾਣ ਦਾ। ਮੁੰਡਾ ਬਰਗਰ ਖਾਣ ਦਾ ਜੀ ਕਰਦਾ।
ਕਰਦਾ ਤੇਰਾ ਬਰਗਰ ਖਾਣ ਦਾ। ਚਲੋ ਜੀ, ਆਪਾਂ ਕੋਫਤੇ ਦੀ ਸਬਜ਼ੀ ਬਣਾ ਕੇ ਤੁਹਾਨੂੰ ਫੇਰ ਮਿਲਦੇ ਆ। ਮੈਂ ਲੱਗੀ ਹਾਂ ਕੋਫਤੇ ਦੀ ਸਬਜ਼ੀ ਬਣਾਉਣ ਤੇ ਅਭਿਜੋਤ ਅਨਾਰ ਛਿੱਲ ਰਿਹਾ ਹੈ, ਆਪਣਾ ਖਾ ਰਿਹਾ, ਇਹਨੂੰ ਭੁੱਖ ਲੱਗੀ ਆ। ਸਹਿਜ ਕਿੱਥੇ ਆ?
ਸਹਿਜ ਗਈ
ਹੈ
ਗਈ ਹੋਈ ਆ।
ਸਹਿਜ ਬੈਠੀ ਆ ਆਪਣਾ ਅੰਦਰ। ਤੇ ਹੁਣ ਮੈਂ ਆਟਾ ਗੁੰਨ ਕੇ ਫਟਾਫਟ ਇੱਕ ਸਾਈਡ ਤੇ ਸਬਜ਼ੀ ਧਰ ਦੇਣੀ ਆ, ਇੱਕ ਸਾਈਡ ਤੇ ਲਾ ਦੇਣੇ ਫੁਲਕੇ। ਉਸ ਤੋਂ ਬਾਅਦ ਫਿਰ ਪਹਿਲਾਂ ਮੈਂ ਭਾਂਡੇ ਮਾਂਜੂਗੀ, ਆਟਾ ਗੁੰਨ ਕੇ ਪਹਿਲਾਂ ਮੈਂ ਭਾਂਡੇ ਮਾਂਜੂਗੀ, ਜਾਨੂੰ ਸਬਜ਼ੀ ਨੂੰ ਵਾਲੀ ਆ ਕੇ ਇੱਕ ਸਾਈਡ ਤੇ ਕਰ ਦਾਂਗੀ। ਭਾਂਡੇ ਮੈਂ ਫਟਾਫਟ ਮਾਂਜ ਦੇਣੇ ਆਪਾਂ ਨੇ ਆਏਂ ਚੁਟਕੀਆਂ ਦੇ ਨਾਲ, ਬਸ ਕੰਮ ਨਿਬੇੜ ਕੇ ਫਿਰ ਤੁਹਾਨੂੰ ਮਿਲਦੇ ਆ ਕੰਮ ਕਰਕੇ ਸਾਰੇ ਫ੍ਰੀ ਹੋ ਗਏ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਧੋਣ। ਮੈਂ ਕਿਹਾ ਚਲੋ ਵੀ ਪਹਿਲਾਂ ਭਾਂਡੇ ਹੀ ਮਾਂਜਦੀ ਹਾਂ, ਕਿਉਂਕਿ ਮੈਨੂੰ ਜਦੋਂ ਤੱਕ ਮਤਲਬ ਕਿ ਕਿਚਨ 'ਚ ਗੰਦਗੀ ਜਿਹੀ ਹੋਵੇ ਉਦੋਂ ਤੱਕ ਮੈਨੂੰ ਕੰਮ ਕਰਨਾ ਵਧੀਆ ਨਹੀਂ ਲੱਗਦਾ, ਰੋਟੀ ਬਣਾਉਣਾ ਵਧੀਆ ਨਹੀਂ ਲੱਗਦਾ। ਮੈਨੂੰ ਇਹ ਸੀਗਾ ਵੀ ਪਹਿਲਾਂ ਮੈਂ ਭਾਂਡੇ ਵਗੈਰਾ ਸਾਰੇ ਚੱਕਦਾ, ਵੀ ਉਸ ਤੋਂ ਬਾਅਦ ਫਿਰ ਮੈਂ ਆਪਣੀ ਸ਼ੈਲਫ ਜਿਹੀ ਸਾਫ਼ ਕਰਕੇ ਚੰਗੀ ਤਰ੍ਹਾਂ ਹੈ ਨਾ, ਵੀ ਫਿਰ ਰੋਟੀ ਬਣਾਉਣ ਲੱਗੂੰਗੀ। ਇੱਥੇ ਮੇਰਾ ਸਾਬਣ ਜਿਹਾ ਖਤਮ ਹੋ ਗਿਆ ਸੀਗਾ ਬਰਤਨ ਵਾਸ਼ ਕਰਨੇ ਵਾਲਾ। ਫਿਰ ਮੈਂ ਅਵੀ ਨੂੰ ਕਿਹਾ, ਮੈਂ ਕਿਹਾ ਖੋਲ੍ਹ ਕੇ ਇਹਦੇ ਵਿੱਚ ਰੱਖ ਟਿੱਕੀ ਪੁੱਤ, ਫਿਰ ਉਹਨੇ ਰੱਖਤੀ ਸੀਗੀ। ਉਸ ਤੋਂ ਬਾਅਦ ਮੈਂ ਆਪਣੇ ਭਾਂਡੇ ਮਾਂਜਦੀ ਮਾਂਜਦੀ ਨਾਲ ਨਾਲ ਸਬਜ਼ੀ ਵੀ ਧਰੀ ਹੋਈ ਸੀਗੀ, ਸਬਜ਼ੀ ਨੂੰ ਵੀ ਦੇਖ ਰਹੀ ਸੀਗੀ। ਬਣਾਏ ਸੀਗੇ ਕੋਫਤੇ, ਕੋਫਤਿਆਂ ਦੀ ਸਬਜ਼ੀ ਰੱਖੀ ਹੋਈ ਸੀਗੀ ਬਣਨ ਦੇ ਲਈ। ਇੱਥੇ ਮੈਂ ਕੜਛੀ ਫੇਰ ਰਹੀ ਸੀਗੀ, ਮੈਂ ਕਿਹਾ ਚਲੋ ਵੀ ਨਾਲੇ ਕੋਫਤੇ ਵਿੱਚ ਐਡ ਕਰ ਦਿੰਦੀ ਹਾਂ। ਵਿੱਚ ਕਰਤੇ ਸੀਗੇ ਕੋਫਤੇ ਐਡ। ਪਰ ਮੇਰੇ ਨਾਲ ਕਦੇ ਵੀ ਕੋਫਤੇ ਨਹੀਂ, ਅੱਜ ਤੱਕ ਇੰਨੇ ਸਾਲ ਹੋ ਗਏ ਬਣਾਉਂਦੀ ਨੂੰ, ਕਦੇ ਵੀ ਕੋਫਤੇ ਘੁਲੇ ਨਹੀਂ ਹੈਗੇ। ਬਟ ਇਸ ਪਰ ਪਤਾ ਨਹੀਂ ਕੀ ਪ੍ਰੋਬਲਮ ਆਈ ਹੈ, ਕੀ ਗੱਲ ਹੋਈ ਹੈ, ਸਮਝ ਨਹੀਂ ਲੱਗੀ ਹੈਗੀ। ਐਂ ਤਾਂ ਵਿੱਚ ਹੈਗੇ ਵੀ ਸੀਗੇ, ਬਟ ਥੋੜ੍ਹੇ ਜਿਹੇ ਘੁਲ ਜੇ ਵੀ ਗਏ ਸੀਗੇ, ਪਤਾ ਨਹੀਂ ਕੀ ਚੱਕਰ ਹੋਇਆ। ਕਦੇ ਵੀ ਮੇਰੀ ਸਬਜ਼ੀ ਖਰਾਬ ਨਹੀਂ ਹੋਈ ਹੈਗੀ, ਨਹੀਂ ਇੰਨੇ ਵਧੀਆ, ਚਾਹੇ ਮੈਂ ਕਿੰਨੇ ਦਿਨ ਉਹਨੂੰ ਉਬਾਲੀਆਂ ਦਵਾਈ ਜਾਵਾਂ, ਕਿੰਨੀਆਂ ਹੀ ਦਿਵਾਲੀ ਉਬਾਈ ਉਬਾਲੀਆਂ ਦਵਾਈ ਜਾਵਾਂ, ਪਰ ਮੇਰੇ ਕੋਫਤੇ ਕਦੇ ਵੀ ਖਰਾਬ ਨਹੀਂ ਸੀਗੇ ਹੁੰਦੇ, ਮਤਲਬ ਕਿ ਘੁਲਦੇ ਨਹੀਂ ਸੀਗੇ। ਬਟ ਅੱਜ ਘੁਲ ਗਏ ਸੀਗੇ। ਇੱਥੇ ਅਵੀ ਮੇਰੇ ਨਾਲ ਚੌੜਾਂ ਕਰਦਾ ਸੀਗਾ, ਗਲਾਸ ਰੱਖਿਆ ਹੋਇਆ ਸੀ ਅੰਦਰ। ਮੈਂ ਕਿਹਾ ਵੀ ਇੱਕ ਗਲਾਸ ਘੱਟ ਆ, ਲੈ ਕੇ ਅੰਦਰ, ਉਹ ਵੀ ਮੈਂ ਮਾਂਜਾਂ, ਵੀ ਦੇਖ ਕੇ ਲੈ ਕੇ। ਕਹਿੰਦਾ ਮੰਮਾ ਅੰਦਰ ਤਾਂ ਗਲਾਸ ਹੈ ਹੀ ਨਹੀਂ। ਇੱਥੇ ਮੈਨੂੰ ਚੌੜਾ ਲੱਗਿਆ ਹੋਇਆ ਸੀਗਾ ਕਰਨ। ਅਤੇ ਇੱਥੇ ਮੈਂ ਹੁਣੇ ਪਾਣੀ ਦੀਆਂ ਬੋਤਲਾਂ ਭਰ ਕੇ ਰੱਖੀਆਂ ਸੀਗੀਆਂ। ਕਹਿੰਦਾ ਮੰਮਾ ਪਾਣੀ ਠੰਡਾ ਨਹੀਂ ਹੈਗਾ, ਬਰਫ਼ ਪਾ ਕੇ ਲੱਗ ਗਿਆ ਸੀਗਾ ਪੀਣ। ਕਹਿੰਦਾ ਮੰਮਾ ਪਾਣੀ ਬਿਲਕੁਲ ਵੀ ਠੰਡਾ ਨਹੀਂ ਹੈਗਾ, ਕਿਉਂਕਿ ਮੈਂ ਬੋਤਲਾਂ ਹੁਣੇ ਭਰ ਕੇ ਰੱਖੀਆਂ ਸੀਗੀਆਂ ਤਾਜ਼ੇ ਪਾਣੀ ਦੀਆਂ। ਇੱਥੇ ਅਵੀ ਲੱਗਿਆ ਸੀਗਾ ਪਾਣੀ ਪੀਣ। ਮੈਂ ਆਪਣੇ ਭਾਂਡੇ ਸਾਰੇ ਧੋ ਲਏ ਸੀਗੇ ਅਤੇ ਆਪਾਂ ਉੱਧਰ ਸਬਜ਼ੀ ਦੇ ਵਿੱਚ ਕੋਫਤੇ ਵੀ ਪਾਤੇ ਸੀਗੇ। ਗੈਸ ਕਰਤਾ ਸੀਗਾ ਘੱਟ ਬਸ। ਹੁਣ ਮੈਂ ਇੱਥੇ ਬਰਫ਼ ਵਾਲਾ ਆਪਣਾ ਰੱਖ ਲਿਆ ਸੀਗਾ ਭਰ ਕੇ ਪਾਣੀ ਵਿੱਚ, ਮੈਂ ਕਿਹਾ ਚਲੋ ਵੀ ਜੰਮ ਜਾਣਗੇ ਹੈ ਨਾ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਸ਼ੈਂਕ ਸਾਫ਼ ਕਰਨ, ਕਿਉਂਕਿ ਤੁਹਾਨੂੰ ਪਤਾ ਹੀ ਆ, ਹਮੇਸ਼ਾ ਹੀ ਤੁਸੀਂ ਮੇਰੀ ਵੀਡੀਓ 'ਚ ਦੇਖਦੇ ਹੋਵੋਗੇ ਵੀ ਮੈਂ ਜ਼ਰੂਰ ਸਾਫ਼ ਕਰਦੀ ਕਰਦੀ ਹਾਂ। ਦੇਖੋ, ਹੁਣ ਮੈਂ ਪਹਿਲਾਂ ਆਪਣੀ ਕਿਚਨ ਸਾਫ਼ ਕਰਨੀ ਹੈ ਰੋਟੀ ਬਣਾਉਣ ਤੋਂ ਪਹਿਲਾਂ, ਐਨ ਸੁੱਕੀ ਸੁੱਕੀ ਕਿਚਨ ਕਰ ਲੈਣੀ ਆ ਸਾਫ਼ ਸੁਥਰੀ, ਫਿਰ ਰੋਟੀ ਬਣਾਉਂਗੀ, ਕਿਉਂਕਿ ਮੈਨੂੰ ਵਧੀਆ ਹੀ ਐਵੇਂ ਲੱਗਦਾ। ਮੈਨੂੰ ਇਹ ਵਧੀਆ ਨਹੀਂ ਲੱਗਦਾ ਹੈਗਾ ਮਤਲਬ ਕਿ ਵਿੱਚ ਗੰਦਾ ਗੰਦਾ ਪਿਆ ਹੋਵੇ ਮੈਂ ਰੋਟੀ ਬਣਾਵਾਂ। ਗਿੱਲ ਗਲਿਆੜ ਜੀ ਤੋਂ ਮੈਨੂੰ ਥੋੜ੍ਹੀ ਕਾਣਤ ਆਉਂਦੀ ਆ। ਉਸ ਤੋਂ ਬਾਅਦ ਆਪਾਂ ਤਵਾ ਵੀ ਆਪਣਾ ਧੋ ਲਿਆ ਸੀਗਾ ਅਤੇ ਸਬਜ਼ੀ ਵੀ ਆਪਣੀ ਬਣ ਚੁੱਕੀ ਸੀਗੀ ਅਤੇ ਬਸ ਵਿੱਚ ਧਨੀਆ ਹੀ ਐਡ ਕਰਨਾ ਸੀਗਾ। ਧਨੀਆ ਮੇਰੇ ਕੋਲ ਤਾਜ਼ਾ ਧਨੀਆ ਹੈ ਨਹੀਂ ਸੀਗਾ, ਥੋੜ੍ਹਾ ਜਿਹਾ ਰੱਖਿਆ ਹੋਇਆ ਸੀਗਾ ਫਰਿੱਜ ਦੇ ਵਿੱਚ, ਉਹੀ ਆਪਾਂ ਨੇ ਪਾਇਆ ਸੀ। ਇੱਥੇ ਮੈਂ ਪਾਤੀ ਸੀਗੀ ਕਸਤੂਰੀ ਮੇਥੀ, ਐਡ ਕਰਤੀ ਸੀਗੀ ਅਤੇ ਹੁਣ ਮੈਂ ਚੱਕੂੰਗੀ ਧਨੀਆ, ਫਰਿੱਜ ਦੇ ਵਿੱਚ ਥੋੜ੍ਹਾ ਜਿਹਾ ਪਿਆ ਸੀਗਾ, ਮੈਂ ਕਿਹਾ ਚਲੋ ਵੀ ਇਹੀ ਪਾ ਲੈਂਦੀ ਹਾਂ। ਇਹ ਨਾ ਮੈਂ ਮਤਲਬ ਕੰਟੇਨਰ ਦੇ ਵਿੱਚ ਨਹੀਂ ਸੀ ਰੱਖਿਆ, ਪਰ ਵੈਸੇ ਠੀਕ ਰਿਹਾ, ਜ਼ਿਆਦਾ ਉਹ ਨਹੀਂ ਸੀਗਾ, ਖਰਾਬ ਜਿਹਾ ਨਹੀਂ ਸੀ ਹੋਇਆ, ਮਤਲਬ ਕਿ ਥੋੜ੍ਹਾ ਸੁੱਕ ਜੇ ਗਿਆ ਸੀ। ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਸੁੱਕਿਆ ਹੋਇਆ ਵੀ ਧਨੀਆ ਤਾਂ ਧਨੀਆ ਹੀ ਆ, ਖੁਸ਼ਬੂ ਤਾਂ ਧਨੀਏ ਦੀ ਆਊਗੀ ਉਹ, ਹੈ ਨਾ।
ਸਾਡੇ ਸਰਦਾਰ ਸਾਹਿਬ ਜੀ ਆ ਗਏ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਇੱਧਰ ਲੈ ਕੇ ਆਇਆ ਆ ਪੋਕੀਮੋਨ, ਕਿੱਥੇ ਦਿਖਾਈ ਤਾਂ।
ਆ ਜਾ ਕੇ ਤਾਂ ਇੱਕ ਹੋਰ ਲਿਆਉਣਾ, ਲਾਲ ਆਉਣਾ, ਗੱਡੀ 'ਚ ਰੱਖਣਾ ਸੀ, ਹੁਣ ਹੀ ਰੱਖ ਲੈਣਾ।
ਆ ਰੱਖ ਲਿਓ ਗੱਡੀ 'ਚ ਰੱਖਣ ਵਾਸਤੇ, ਲੈ ਲੈ ਲਿਓ ਇਹ ਤਾਂ।
ਇਹ ਨਾ ਗਏ ਹੋਏ ਸੀਗੇ ਦਿੱਲੀ, ਉੱਥੇ
ਤਾਂ ਹੀ ਹੋਣਾ।
ਇਹ ਥੋੜਾ ਜਿਹਾ ਨਾ ਵਾਸ਼ ਕਰਨੇ ਵਾਲਾ ਹੈ।
ਦਿੱਲੀ ਗਏ ਹੋਏ ਸੀਗੇ, ਜਿਹੜੇ ਗਏ ਹੋਏ ਸੀ ਕਸਟਮਰ, ਉਹ ਗਏ ਆ ਸ਼ਾਪਿੰਗ ਕਰਨ। ਓਏ ਦੱਸਾਂ ਮੇਰੇ ਪਾਂਡੇ ਪਾਂਡਾ ਹਨਾ ਇਹ।
ਨਹੀਂ, ਪੈਂਗੁਇਨ ਆ।
ਨਹੀਂ, ਪੈਂਗੁਇਨ।
ਕਿੰਨਾ ਕਿਊਟ ਆ ਮਮਾ।
ਮੇਰਾ ਪੋਕੀ ਮੇਰਾ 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 ਪੋਕੀਮੌਨ ਕਰੰਟ ਦਊਗਾ।
ਆ ਮੇਰਾ ਪੈਂਗੁਇਨ ਇਹਦਾ ਆ ਤੁਹਾਡਾ।
ਨਾ ਮੇਰਾ ਉਹ ਹਾਂ
ਮੇਰਾ ਪੋਕੀਮੌਨ ਕਰੰਟ ਦਊਗਾ ਇਹਨੂੰ।
ਇਹ ਵੀ ਬਹੁਤ ਵਧੀਆ ਹੈ ਨਾ।
ਪਿੱਛੇ ਹੋ ਗਏ, ਇੱਕ ਲੈ ਕੇ ਪਿੱਛੇ ਨੂੰ ਹੋ ਕੇ ਦਿਖਾ ਪੁੱਤ। ਇੱਕ ਲੈ ਕੇ ਆਏ ਨੇ ਇਹ ਵਾਲਾ।
ਦੇਖ,
ਉੱਥੇ ਨਾ ਮਾਰਕੀਟ ਆ, ਉੱਥੇ ਬਹੁਤ ਸਸਤੀ ਮਾਰਕੀਟ ਆ, ਤੇ ਉੱਥੇ ਗਏ ਹੋਏ ਸੀਗੇ।
ਇਹ ਮੈਨੂੰ ਪਸੰਦ ਹੈ।
ਉੱਥੇ ਤੋਂ ਫਿਰ ਸਾਨੂੰ ਫੋਨ ਕਰਿਆ, ਫਿਰ ਇਹ ਚੀਜ਼ਾਂ ਖਰੀਦ ਲਈਆਂ ਸੀਗੀਆਂ। ਕੱਪੜੇ ਬਹੁਤ ਸਸਤੇ ਸੀਗੇ ਉੱਥੇ।
ਮੰਮਾ, ਜਦੋਂ ਵੀ ਮੇਰਾ ਰੂਮ ਹੋਊਗਾ ਨਾ, ਮੈਂ ਇਦਾਂ, ਮੈਂ ਕਿਹਾ ਜਦੋਂ ਵੀ ਮੇਰਾ ਰੂਮ ਹੋਇਆ ਨਾ,
ਹੈਂ,
ਉਹ ਤਾਂ ਕਹਿੰਦੇ ਮਹਿੰਗੇ ਸੀਗੇ,
ਮੈਂ ਇਦਾਂ ਦੀਆਂ ਚੀਜ਼ਾਂ ਰੱਖ।
ਕੌਣ ਕਹਿੰਦੀ?
ਤੂੰ ਸਾਡੇ ਕੋਲ ਵੀ ਨਹੀਂ ਲੈ ਕੇ ਆਏ।
ਹਾਂ,
ਤੁਹਾਨੂੰ ਤਾਂ ਵੱਧ ਮੈਂ ਲਿਆ ਸਮਾਨ ਆਹ।
ਮਹਿੰਗੇ ਕੱਪੜੇ ਆ
ਕਹਿੰਦੇ ਮਹਿੰਗੇ ਨੇ।
ਕਿ ਹੋਰ ਇਹ ਤਾਂ ਸਸਤੇ ਕੀ ਮਿਲ ਜਾਣਗੇ ਤੁਹਾਨੂੰ।
ਮੈਂ ਕਿਹਾ ਜਦੋਂ ਮੰਮਾ ਮੇਰਾ ਕੋਈ ਰੂਮ ਹੋਊਗਾ ਨਾ, ਮੈਂ ਉਹਦੇ ਵਿੱਚ ਐਵੇਂ
ਉਹ ਕੰਜੂਸ,
ਆਹ ਦਿਖਾਈ
ਜੇ ਰੱਖਾਂਗੀ।
ਕੰਜੂਸ ਵਾਲੇ।
ਦੇਖੋ,
ਆ, ਉਹ ਦੇਖਿਓ ਸਹਿਜ,
ਗਾਲ ਨਹੀਂ ਕੱਢਣੀ।
ਆ ਪੈ ਆ ਤਾਂ ਮੇਰਾ।
ਆਹ ਤਾਂ ਵਾਲਾ ਗਿਆ ਮੈਨੂੰ। ਆਹ ਇੱਕ ਆ ਵਧੀਆ ਲੱਗਿਆ ਸਾਰੇ ਨਾਲ, ਇੱਕ ਉਹ ਵਧੀਆ ਲੱਗਿਆ। ਉਹ ਦਿਖਾਈ ਸਹਿਜ, ਉਹ ਦੂਜਾ, ਉਹ ਦੂਜਾ ਤੇ ਜਿਹੜਾ ਆਪਣਾ ਖਰਾਬ ਹੋ ਗਿਆ ਉਹਦੇ ਨਾਲ ਦਾ ਹੀ ਆ ਬਸ। ਬਟ ਇਹ ਕਲਰ ਬਹੁਤ ਸੋਹਣਾ ਲੱਗਿਆ, ਮਲਟੀ ਸ਼ੇਡ ਜਿਹਾ ਨਾ, ਜਿਹੜਾ ਆਪਣਾ ਪਹਿਲਾਂ ਪਿਆ ਸੀ।
ਓਕੇ, ਇਹ ਥੋੜਾ ਵਾਸ਼ ਕਰਨੇ ਵਾਲਾ ਵੈਸੇ।
ਉੱਥੇ ਫਿਰ ਧੂੜ ਮਿੱਟੀ ਪੈ ਜਾਂਦੀ ਆ ਨਾ।
ਧੂੜ ਮਿੱਟੀ ਆਉਂਦੀ ਹੈ ਨਾ ਫਿਰ।
ਮੇਰਾ ਪੋਕੀਮੌਨ
ਇੰਨਾ ਤਾਂ ਨਹੀਂ, ਨਹੀਂ ਐਨ ਠੀਕ ਆ, ਸਾਫ ਆ।
ਹਾਂ, ਹੈਗਾ ਤਾਂ ਸਹੀ।
ਪੋਕੀਮੌਨ ਦੀ ਪੂੰਛ ਬੰਨੀ ਹੋਈ ਹੈ। ਆਹ ਹੁੰਦੀ
ਹਾਂ,
ਉਹ ਫਿਰ ਆਏ ਕਰੰਟ ਜੇ ਨਹੀਂ ਦਿੰਦੀ ਉਹਦੀ ਪੂੰਛ।
ਫਿਰਦੀ ਹੈ।
ਨਹੀਂ, ਰਹਿਣ ਦੇ, ਰਹਿਣ ਦੇ, ਪੂੰਛ ਨਹੀਂ ਖੋਲਣੀ ਹੈਗੀ।
ਆ ਵੇਖ।
ਬੰਨੀ ਨਹੀਂ ਯਾਰ, ਬੰਨੀ ਰਹਿਣ ਦੇ,
ਖੋਲਣੀ ਹੁੰਦੀ ਹੈ।
ਨਹੀਂ, ਇਹ ਇਹ ਵੈਸੇ ਆਪਾਂ ਨਾ
ਬੰਨੀ ਨਹੀਂ ਵਧੀਆ ਲੱਗਦੀ।
ਬੰਨੀ ਹੋਈ ਸੋਹਣੀ ਲੱਗਦੀ।
ਜੇ ਆਪਣੇ ਟੰਗਣ ਨੂੰ ਜਗ੍ਹਾ ਹੁੰਦੀ, ਟੰਗ ਵੀ ਹੋ ਸਕਦਾ।
ਨਹੀਂ, ਤੋੜ ਦੋ।
ਯਾਰ ਰੋਟੀ ਦੇ।
ਆ ਦੇਖੋ ਪਾਪਾ, ਕਿੰਨਾ ਸੌਫਟ ਹੈ।
ਚਲੋ ਜੀ, ਅਸੀਂ ਸਰਦਾਰ ਸਾਹਿਬ ਜੀ ਨੂੰ ਲੈ ਦਈਏ ਰੋਟੀ, ਚੱਲੀਏ ਅਸੀਂ ਰੋਟੀ।
ਆ ਦੇਖ ਲਓ ਪਾਪਾ ਫਿਰ।
ਨੀਂਦ ਨੇ ਘਮੇਰੀਆਂ, ਬਹੁਤ ਔਖਾ ਆਇਆ ਮੈਂ ਤਾਂ ਅੱਜ।
ਭਾਈ ਹੁਣ ਇੰਨੇ ਦਿਨ ਤਾਂ ਹੋ ਗਏ। ਚਲੋ ਜੀ, ਆਪਾਂ ਰੋਟੀ ਦੇ ਦਈਏ। ਆਪਾਂ ਆਪਣੇ ਭਾਂਡੇ ਵੀ ਨਹੀਂ ਸੀਗੇ ਮਾਂਜੇ। ਉਹ ਦੇਖੋ ਮਿੱਠੂ ਬਾਬੂ ਨੂੰ ਨਹੀਂ ਜਦੇ ਲੱਗ ਗਏ ਕਹਿੰਦੇ ਪਾਪਾ ਪਾਪਾ ਵੀ ਪਾਪਾ ਆ ਗਏ। ਤੇ ਮੈਂ ਹੁਣ ਰੋਟੀ ਦੇ ਦੇਵਾਂ ਇਹਦੇ ਪਾਪਾ ਨੂੰ। ਰੋਟੀ ਪਾ ਲਈਏ ਆਪਾਂ।
ਸਬਜ਼ੀ ਕਰ ਲਈ ਥੋੜੀ ਜਿਹੀ ਗਰਮ। ਦੁੱਧ ਕਰ ਦਈਏ ਗਰਮ। ਹੁਣ ਸੌਣਗੇ ਵਿਚਾਰੇ, ਕਿੰਨੇ ਦਿਨਾਂ ਦੇ ਹਨਾ ਜਾਗਦੇ ਸੀਗੇ। ਬਹੁਤ ਵੀਰੇ ਨੇ ਜਿਹੜੀ ਇੰਨੀ ਮਿਹਨਤ ਕਰਦੇ ਨੇ, ਬਹੁਤ ਨੇ, ਬਹੁਤ ਜ਼ਿਆਦਾ। ਸਾਰੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਸਾਰੇ ਵੀਰਾਂ ਨੂੰ ਹੈ। ਰੈੱਡ ਕਲਰ ਤਾਂ ਬਹੁਤ ਪੁਰਾਣਾ ਰਿਵਾਜ ਹੋ ਗਿਆ, ਪਾਪਾ ਨੂੰ ਰੈੱਡ ਵਧੀਆ ਲੱਗੀ ਜਾਂਦੇ ਨੇ। ਆਪਣੇ ਪਹਿਲਾਂ ਰੈੱਡ ਆ ਪਾੜ ਕੇ ਸਿੱਟਿਆ, ਹੁਣ ਇੱਥੇ ਟੈਡੀ ਬੀਅਰ ਪਿਆ ਤਾਂ ਹੁੰਦਾ ਸੀ। ਕਿੱਥੇ ਗਿਆ ਉਹ ਰੈੱਡ ਜਿਹਾ ਟੈਡੀ ਜਿਹੜਾ ਇੱਥੇ ਪਿਆ ਸੀਗਾ ਬੈੱਡ ਤੇ ਸਿੰਗਲ ਪਰ? ਰੈੱਡ ਜਿਹਾ ਤਾਂ ਹੈਗਾ, ਰੈੱਡ ਨਹੀਂ ਵਧੀਆ ਲੱਗਦਾ ਸੀਗਾ, ਮਲਟੀ ਸ਼ੇਡ ਜਿਹਾ ਵਧੀਆ ਲੱਗਦਾ ਸੀਗਾ। ਮੇਰੀ ਮੇਰਾ ਨਸ਼ਾ ਇਹ ਵੀ ਮੈਨੂੰ ਮਿਲ ਚੁੱਕੀ ਹੈ। ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਬਲੌਗ the and. ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਬਲੌਗ ਦੇ ਨਾਲ। ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਹੁਣ ਮੈਂ ਸਰਦਾਰ ਸਾਹਿਬ ਜੀ ਨੂੰ ਆਪਣਾ ਰੋਟੀ ਪਾ ਕੇ ਦੇ ਦੇਵਾਂ, ਖਾ ਕੇ ਫਿਰ ਰੋਟੀ ਹੁਣ ਆਪਣਾ ਭਾਂਡੇ ਧੋਊਂਗੀ। ਜਿਹੜੀ ਇੱਕ ਪਲੇਟ ਸਾਡੀ ਪਈ ਹੈ, ਇੱਕ ਪਲੇਟ ਇਹਨਾਂ ਦੀ ਆ, ਕਿਉਂਕਿ ਅਸੀਂ ਪਹਿਲਾਂ ਖਾ ਲਈ ਸੀ। ਇਹਨਾਂ ਨੇ ਫੋਨ ਕਰਤਾ ਸੀ ਵੀ ਤੁਸੀਂ ਖਾ ਲਓ, ਮੈਂ ਲੇਟ ਹੋ ਜਾਣਾ। ਤੇ ਬਾਕੀ ਜੀ ਹੁਣ ਮਿਲਦੇ ਹਾਂ ਜੀ ਫਿਰ ਆਪਾਂ ਕੱਲ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.